ਜਿਹੜਾ ਜਿਹੜਾ ਆਪਣੇ ਸਮਰਾਲੇ ਸ਼ਹਿਰ ਦਾ ਕੂੜਾ ਆਉਂਦਾ, ਉਹ ਉਰੇ ਮਤਲਬ ਇਕੱਠਾ ਕੀਤਾ ਜਾਂਦਾ ਅਤੇ ਸਰਕਾਰ ਵੱਲੋਂ ਮਤਲਬ ਉਹਨੂੰ ਕਹਿ ਲਓ ਖਾਦ ਬਣਾਉਣ ਵਾਸਤੇ ਜਾਂ ਜੋ ਕੁਛ ਵੀ ਉਹਨੂੰ ਨਿਪਟਾਰਾ ਕਰਨ ਵਾਸਤੇ ਨਾ ਟੈਂਡਰ ਕੀਤਾ ਜਾਂਦਾ, ਜੋ ਲਗਭਗ ਲੱਖਾਂ ਜਾਂ ਕਰੋੜਾਂ 'ਚ ਹੁੰਦਾ ਹਰੇਕ ਸ਼ਹਿਰ ਦਾ, ਹੈ ਨਾ। ਜਿਵੇਂ ਕਿ ਸਾਡਾ ਵੀ ਟੈਂਡਰ ਹੋਇਆ ਹੋਇਆ ਇੱਥੇ। ਅਤੇ ਪਰ ਜੋ ਦੇਖ ਕੇ ਹੈਰਾਨੀ ਹੋਈ ਆ ਵੀ ਉਹ ਕੂੜੇ ਦਾ ਨਿਪਟਾਰਾ ਕਰਨ ਦੀ ਜਗ੍ਹਾ ਇੱਕ ਲਾਗ ਹੀ ਖੇਤ ਪਿਆ ਸੀਗਾ, ਜਿਹਦੇ ਵਿੱਚੋਂ ਮਿੱਟੀ ਚੱਕ ਕੇ ਕੂੜੇ ਨੂੰ ਬਗੈਰ ਕਿਸੇ ਮੰਨ ਲਓ ਖਾਦ ਬਣਾਏ ਤੋਂ ਜਾਂ ਕਿਸੇ ਹੋਰ ਤੋਂ ਬਗੈਰ ਕੂੜਾ ਸਿੱਧਾ ਥੱਲੇ ਧਰਤੀ 'ਚ ਫਿਲ ਕੀਤਾ ਜਾਂਦਾ ਸੀ ਅਤੇ ਵਿੱਚੋਂ ਮਿੱਟੀ ਚੱਕ ਕੇ ਸੁਣਨ 'ਚ ਆਇਆ ਵੀ ਵੇਚੀ ਜਾਂਦੀ ਸੀਗੀ। ਅਤੇ ਇੱਕ ਮਤਲਬ ਵੱਡਾ ਘਪਲਾ ਕਹਿ ਸਕਦੇ ਆਪਾਂ ਇਹਨੂੰ। ਅਤੇ ਜਿਹਦੇ ਵਿੱਚ ਖਾਸ ਕਰਕੇ ਮੈਨੂੰ ਪਤਾ ਲੱਗਿਆ ਵੀ ਐਮ ਸੀ ਸਾਹਿਬ ਨੇ ਸਾਡੇ ਇੱਥੋਂ ਸਮਰਾਲੇ ਤੋਂ,
ਕੀ ਨਾਮ ਹੈ ਉਹਨਾਂ ਦਾ?
ਨਾਮ ਤਾਂ ਚਲੋ ਉਜਾਗਰ ਹੋਏ ਜਾਣਾ ਹੁਣ, ਪ੍ਰਸ਼ਾਸਨ ਨੇ ਲੈ ਦੂਗਾ ਜਦੋਂ ਕਾਰਵਾਈ ਕਰਨ ਤੋਂ ਬਾਅਦ, ਕਿਉਂਕਿ ਪਹਿਲਾਂ ਲੈਣਾ ਉਚਿਤ ਨਹੀਂ ਹੈਗਾ। ਅਤੇ ਤੁਹਾਨੂੰ ਪਤਾ ਹੀ ਹੈ ਵੀ ਰਲ ਮਿਲ ਕੇ ਹੀ ਹੋ ਰਿਹਾ ਜੋ ਕੁਛ ਵੀ ਹੈਗਾ, ਹੈ ਨਾ। ਕਾਰਨ ਇਹੀ ਆ ਵੀ ਦੇਖ ਕੇ ਪਤਾ ਨਹੀਂ ਕਿਉਂ ਇਹਨਾਂ ਲੋਕਾਂ ਦੀ ਮਨਸ਼ਾ ਇੰਨੀ ਘਟੀਆ ਹੈਗੀ ਆ। ਤੁਹਾਨੂੰ ਪਤਾ ਸਰਕਾਰ ਜਿਸ ਕੰਮ ਵਾਸਤੇ ਤੁਹਾਨੂੰ ਪੈਸੇ ਦੇ ਰਹੀ ਆ, ਪੈਸੇ ਵੀ ਮਤਲਬ ਇੰਨੇ ਆ, ਜਿੰਨਾ ਮਤਲਬ ਖਰਚਾ ਸਾਰਾ ਖਰਚਾ ਦੇ ਰਹੀ ਆ, ਫਿਰ ਵੀ ਪਤਾ ਨਹੀਂ ਕਿਉਂ ਇਹਨਾਂ ਨਿਕੰਮੀਆਂ ਨੇ ਵੀ ਉਹੀ ਦਿਮਾਗ ਦੇ ਵਿੱਚ ਕੂੜਾ ਭਰਿਆ ਹੋਇਆ ਇਹਨਾਂ ਦੇ, ਉਸੇ ਪਾਸੇ ਨੂੰ ਜਾਈ ਜਾਂਦੇ ਨੇ। ਮੁੜ ਕੇ ਆਹ ਦੇਖੋ ਬੇਈਮਾਨੀ, ਇੱਦੋਂ ਉੱਪਰ ਜੀ ਬੇਈਮਾਨੀ ਕੀ ਹੋਊਗੀ, ਧਰਤੀ ਦੇ ਵਿੱਚ ਪਲਾਸਟਿਕ ਦਫਨ ਕਰਨ ਲੱਗੇ ਹੋਏ ਨੇ। ਅਤੇ ਇਹ ਸਭ ਕੁਛ ਮੇਰੇ ਧਿਆਨ 'ਚ ਆਇਆ ਅਤੇ ਤਾਂ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਬੁਲਾ ਕੇ ਆ ਦਿਖਾਇਆ ਤੁਹਾਨੂੰ ਵੀ ਇਹ ਜਿਹੜਾ ਮੇਨ ਕੰਮ ਕਰਨ ਵਾਲਾ ਸੀਗਾ ਉਹ ਕਰ ਨਹੀਂ ਰਹੇ ਅਤੇ ਕੂੜੇ ਦਾ ਨਿਪਟਾਰਾ ਕਰਨ ਦੀ ਬਜਾਏ ਸਿੱਧਾ ਧਰਤੀ 'ਚ ਦੱਬ ਰਹੇ ਸੀ।
ਸਰ, ਕੌਣ ਕੌਣ
ਇਹ ਜਿਹੜਾ ਠੇਕਾ ਦਿੱਤਾ ਜਾਂਦਾ ਹੈ, ਕਿਹਦੇ ਵੱਲੋਂ ਦਿੱਤਾ ਜਾਂਦਾ ਹੈ? ਪ੍ਰਧਾਨ ਵੀ ਇਹਦੇ ਵਿੱਚ ਇਨਵੋਲਵ ਹੋਊਗਾ?
ਅਸਲ ਦੇ ਵਿੱਚ ਜਿਹੜਾ ਠੇਕਾ ਇਹ ਦੇਖੋ ਸਵੱਛ ਭਾਰਤ ਅਭਿਆਨ ਦੇ ਤਹਿਤ ਇਹ ਠੇਕਾ ਦਿੱਤ ਦਿੱਤਾ ਜਾਂਦਾ, ਉਹਦੇ ਵਿੱਚ ਕੋਈ ਵੀ ਠੇਕਾ ਪਾ ਸਕਦਾ, ਇਹ ਨਹੀਂ ਗੱਲ, ਉਹਦੇ ਵਿੱਚ ਟੈਂਡਰ ਲੱਗ ਜਾਂਦਾ, ਕੋਈ ਵੀ ਠੇਕਾ ਮਤਲਬ ਉਹਦੇ ਵਿੱਚ ਟੈਂਡਰ ਦੇ ਹਿਸਾਬ ਨਾਲ ਜਿਹਨੂੰ ਜੋ ਸਹੀ ਹੁੰਦਾ ਉਹਨੂੰ ਟੈਂਡਰ ਮਿਲ ਚਲੋ ਮਿਲ ਜਾਂਦਾ, ਹੈ ਨਾ। ਪਰ ਇਹ ਜਿਹੜਾ ਕੁਛ ਹੋ ਰਿਹਾ ਇੱਥੇ, ਇਹਦੇ ਵਿੱਚ ਇਨਵੋਲਵਮੈਂਟ ਬਹੁਤ ਜਣਿਆਂ ਦੀ ਹੈਗੀ ਆ।
ਇਹ ਟੈਂਡਰ ਕਿਹਦੇ ਕੋਲ ਹੈ ਜੀ ਇਸ ਵਕਤ ਪਤਾ ਲੱਗਿਆ?
ਮੈਨੂੰ ਨਹੀਂ ਪਤਾ ਹੈਗਾ ਹਜੇ ਤਾਂ, ਮੈਂ ਮੈਨੂੰ ਅੱਜ ਪਤਾ ਹੀ ਲੱਗਿਆ ਸੀਗਾ ਇਸ ਚੀਜ਼ ਦਾ ਅਤੇ ਉਸੇ ਟਾਈਮ ਮੈਂ ਰੇਡ ਕੀਤੀ ਆ ਅਤੇ ਆਹ ਸਭ ਕੁਛ ਆਪਣੇ ਮੂਹਰੇ ਪਾਇਆ। ਅਤੇ ਹਾਂ, ਮੈਂ ਨਹੀਂ ਬੁਲਾਇਆ ਆਪਾਂ ਸਰ।
ਤੇ ਮਾਈਨਿੰਗ ਵਿਭਾਗ ਵੀ ਇੱਥੇ ਪਹੁੰਚੂਗਾ। ਇਹਦੇ ਕੌਣ ਕੌਣ ਦੋਸ਼ੀ ਹੋਣਗੇ ਤੁਹਾਡੇ ਹਿਸਾਬ ਨਾਲ?
ਇਹਨਾਂ ਉੱਤੇ ਪਰਚਾ ਕਿਹੜੀ ਉਹਦੇ ਵਿੱਚ ਹੋਏਗਾ?
ਦੋਸ਼ੀ ਕੌਣ ਕੌਣ ਹੋਣਗੇ ਇਹਦੇ ਵਿੱਚ?
ਦੇਖੋ ਜਿਹੜੀਆਂ ਧਾਰਾਵਾਂ ਲਾਉਣੀਆਂ ਨੇ ਉਹ ਤਾਂ ਪ੍ਰਸ਼ਾਸਨ ਦਾ ਕੰਮ ਆ, ਉਹਨਾਂ ਨੂੰ ਪਤਾ ਵੀ ਕਿਹੜੀ ਧਾਰਾ ਲੱਗਦੀ ਹੈ ਨਾ। ਮੇਰੇ ਪਰਚਾ ਬਣਦਾ ਜੀ, ਦੇਖੋ ਇੱਕ ਚਾਰ ਸੌ ਵੀਹ ਆ, ਤੁਸੀਂ ਜਿਸ ਚੀਜ਼ ਦਾ ਸਭ ਤੋਂ ਪੈਸਾ ਲੈ ਰਹੇ ਹੋ, ਠੀਕ ਆ, ਉਹ ਜੋ ਕੁਛ ਡਰਾਮਾ ਹੋ ਰਿਹਾ ਤੁਹਾਡੇ ਮੂਹਰੇ ਆ, ਹੈ ਨਾ।
ਪਰਚਾ ਹੋਏਗਾ ਇਹ 'ਚ?
ਇਹ ਪਰਚਾ ਤਾਂ ਬਣਦਾ ਹੀ ਬਣਦਾ, ਪਰਚਾ ਤਾਂ ਹੋਊਗਾ ਹੀ ਹੋਊਗਾ।
ਕਿ ਪਹਿਲਾਂ ਤੁਹਾਡੇ ਕੋਲ ਇਸ ਇਸ ਗੱਲ ਦੀ ਕੋਈ ਮਾਮਲੇ ਦੀ ਪਹਿਲਾਂ ਕੋਈ ਸ਼ਿਕਾਇਤ ਆਈ ਸੀ?
ਨਹੀਂ, ਸ਼ਿਕਾਇਤ ਨਹੀਂ, ਅੱਜ ਜਾਂਦੇ ਜਾਂਦੇ ਮੈਨੂੰ ਪਤਾ ਲੱਗਿਆ ਅਤੇ ਮੈਨੂੰ ਸ਼ੱਕ ਪਈ ਇਸ ਜਗ੍ਹਾ ਦੇ ਉੱਪਰ ਅਤੇ ਮੈਂ ਜਦੋਂ ਰੋਕ ਕੇ ਗੱਡੀ ਜਾਣਕਾਰੀ ਕੀਤੀ ਆਲੇ ਦੁਆਲੇ ਇਕੱਠੀ, ਅਤੇ ਮੈਨੂੰ ਉਸੇ ਟਾਈਮ ਪਤਾ ਲੱਗ ਗਿਆ ਵੀ ਇੱਥੇ ਕੀ ਕੁਛ ਹੋ ਰਿਹਾ ਅਤੇ ਉਸੇ ਟਾਈਮ ਮੈਂ ਸਰ ਨੂੰ ਬੁਲਾ ਕੇ ਇਹ ਤੁਹਾਡੇ ਮੂਹਰੇ ਕੀਤੀ ਹੈ ਗੱਲਬਾਤ।
ਸਰ, ਜਿਹਦੀ ਜਗ੍ਹਾ 'ਤੇ ਦੱਬਿਆ ਜਾ ਰਿਹਾ ਸੀਗਾ ਕੂੜਾ, ਉਹ ਮਾਲਕ ਨੂੰ ਵੀ ਬੁਲਾਇਆ ਗਿਆ?
ਹਾਂ, ਮਾਲਕ ਵੀ ਇੱਥੇ ਹੈਗੇ ਨੇ, ਹੈ ਨਾ, ਪਤਾ
ਮਾਲਕ
ਮਾਲਕ ਵੀ ਖੜੇ ਨੇ ਇੱਥੇ।
ਹੋਊਗਾ ਮਾਲਕਾਂ ਨੂੰ।
ਦਾ ਕੀ ਕਹਿਣਾ ਗਿਆ?
ਇਹ ਨਹੀਂ ਗੱਲ ਹੈ ਕਿ ਮਾਲਕਾਂ ਨੂੰ ਨਾ ਪਤਾ ਹੋਵੇ, ਮਾਲਕਾਂ ਨੂੰ ਵੀ ਪਤਾ ਹੋਊਗਾ। ਦੇਖੋ ਇਹ ਇੱਕ ਬਹੁਤ ਵੱਡੀ ਗੱਲ ਆ, ਲਗਭਗ ਮੇਰੇ ਖਿਆਲ 'ਚ ਦਸ ਫੁੱਟ ਦੇ ਕਰੀਬ ਹੈਗੀ ਆ ਡੂੰਘੀ ਜਗ੍ਹਾ ਹੈ ਜਿਹਦੇ ਵਿੱਚ ਦੱਬ ਰਹੇ ਨੇ, ਹੈ ਨਾ, ਖੇਤ ਦੇ ਵਿੱਚ।
ਇਹਦੇ ਵਿੱਚ ਕੋਈ ਸਰਕਾਰੀ ਮੁਲਾਜ਼ਮ ਵੀ ਇਨਵੋਲਵ ਹੋ ਸਕਦਾ?
ਤੇ ਕੁਛ ਵੀ ਹੋ ਸਕਦਾ, ਦੇਖੋ ਬਗੈਰ ਉਹ ਤੋਂ ਕੁਛ ਵੀ, ਹੈ ਨਾ, ਹਜੇ ਤਾਂ ਇਹ ਜਾਂਚ ਦਾ ਵਿਸ਼ਾ, ਕੋਈ ਵੀ ਹੋ ਸਕਦਾ। ਅਤੇ ਗੱਲ ਹੈਗੀ ਆ ਵੀ ਜੋ ਸੁਣਨ 'ਚ ਆਇਆ ਐਮ ਸੀ ਦਾ ਨਾਮ ਇੱਥੇ ਇੱਕ ਕਿਸਾਨ ਆਪਣੇ ਉਹਦਾ ਲਾ ਖੇਤ ਕ- ਲਿੱਤਾ ਹੋਇਆ ਠੇਕੇ ਤੇ, ਉਹਨੇ ਲਿੱਤਾ ਵੀ ਹਾਂ ਉਹ ਫਲਾਨਾ ਐਮ ਸੀ ਜੀ ਉਹ ਕਰਵਾ ਰਿਹਾ ਆ ਕੇ, ਹੈ ਨਾ, ਉਹਦਾ ਮਤਲਬ ਹੈ, ਠੀਕ ਆ। ਜੇ ਕਲੀ ਵੀ ਸਿੱਧੀ ਗੱਲ ਕਰੀਏ, ਇਹਦੇ ਵਿੱਚ ਕੁਛ ਨਾ ਕੁਛ ਹੈ ਗੱਲਬਾਤ, ਠੀਕ ਹੈ। ਹੁਣ ਬਾਕੀ ਗੱਲ ਸਾਰੀ ਸਾਹਮਣੇ ਤੁਹਾਡੇ ਪ੍ਰਸ਼ਾਸਨ ਜਦੋਂ ਅ, ਸਾਰੀ ਅ, ਮਤਲਬ ਜਾਂਚ ਕਰਨਗੇ, ਤੁਹਾਡੇ ਮੂਹਰੇ ਲੈ ਕੇ।